ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ ਪਿੰਡ ਬੁੱਢੇ ਬਾਲੇ ਦੇ ਵਿੱਚ ਪਹੁੰਚੇ, ਜਿੱਥੇ ਕਿ ਮੀਂਹ ਵਰਦੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਇਕੱਤਰ ਹੋਏ ਨੇ, ਜਿੱਥੇ ਕਿ ਸਰ- ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਡੇ ਲੈਵਲ ਤੇ ਅ, ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ, ਉੱਥੇ ਹੀ ਹਲਕਾ ਇੰਚਾਰਜ ਕਾਦੀਆਂ ਤੋਂ ਸਰਦਾਰ ਗੁਰਇਕਬਾਲ ਸਿੰਘ ਜੀ ਲੋਕਾਂ ਦੇ ਨਾਲ ਖੜੇ ਨੇ, ਲੋਕਾਂ ਦੇ ਵਿੱਚ ਆਣ ਕੇ ਇਹਨਾਂ ਦੇ ਦੁੱਖ ਦਰਦ ਦੇ ਵਿੱਚ ਸਹਾਈ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਹਲ ਸਾਹਿਬ, ਬਹੁਤ ਵੱਡੇ ਲੈਵਲ ਤੇ ਲਗਭਗ ਇੱਥੋਂ ਪਿਛਲੇ ਬਾਰਾਂ ਤਰੀਕ ਤੋਂ ਜਿਹੜਾ ਪਾਣੀ ਚੱਲ ਰਿਹਾ, ਲੋਕ ਦੱਸ ਰਹੇ ਨੇ ਬਹੁਤ ਮੁਸੀਬਤ ਦੇ ਵਿੱਚ ਨੇ, ਹੁਣ ਤੱਕ ਸਰਕਾਰ ਵੱਲੋਂ ਕੋਈ ਮਦਦ ਅਜੇ ਤੱਕ ਪਹੁੰਚੀ ਨਹੀਂ ਲੱਗਦਾ।
ਦੇਖੋ ਜੀ, ਮੈਂ ਆਇਆ ਅੱਜ ਆਪਣੇ, ਪਰਸੋਂ ਵੀ ਮੇਰਾ, ਕੱਲ ਮੇਰਾ ਬੇਟਾ ਆਇਆ ਸੀ, ਪਰਸੋਂ ਮੇਰੇ ਕਜ਼ਨ ਆਏ ਸੀ, ਸਾਰੇ ਵੇਖ ਕੇ ਨੇ।
ਹੂੰ
ਸਰਪੰਚ ਸਾਹਿਬ ਮੇਰੇ ਇੱਥੇ ਬੈਠੇ ਨੇ, ਮੌਕੇ ਦੇ ਹਾਲਾਤ ਮੈਨੂੰ ਰੋਜ਼ ਦੱਸਦੇ ਨੇ।
ਹੂੰ
ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਦਿਸ਼ਾ ਨਿਰਦੇਸ਼ ਨੇ ਕਿ ਕੋਈ ਵੀ ਹੋਰ ਕੰਮ ਨਹੀਂ ਕਰਨਾ। ਉਹਨਾਂ ਨੂੰ ਆਪਣੀਆਂ ਮੀਟਿੰਗਾਂ ਮੁਲਤਵੀ ਕਰਤੀਆਂ ਵੀ ਹਲਕੇ ਜਾਓ ਤੇ ਲੋਕਾਂ ਨੂੰ ਜਿੱਥੇ ਕਿਤੇ ਪਾਣੀ ਦੀ ਮਾਰ ਹੈ ਤੇ ਉੱਥੇ ਜਾ ਕੇ ਤੇ ਪਤਾ ਲਓ, ਹਾਲ ਲਓ ਤੇ ਲੋਕਾਂ ਦਾ ਮਦਦ ਕਰੋ ਜਿੰਨੀ ਕਰ ਸਕਦੇ ਹੋ। ਕੱਲ ਵੀ ਅਸੀਂ ਮਾਲੀ ਮਦਦ ਵੀ ਕਰਕੇ ਗਏ ਨੇ, ਬੇਟੇ ਆਏ ਸੀ। ਅੱਜ ਵੀ ਮੈਂ ਇੱਥੇ ਆਇਆ ਤੇ ਦੇਖ ਰਿਹਾ ਕਿ ਝੋਨੇ ਦੀ ਫਸਲ ਤਕਰੀਬਨ ਤਕਰੀਬਨ ਸਾਰੀ ਮਾਰੀ ਗਈ ਹੈ ਤੇ ਕਮਾਦ ਵੀ ਜੇ ਇਸੇ ਤਰ੍ਹਾਂ ਹਾਲਾਤ ਰਹੇ ਤੇ ਕਮਾਦ ਵੀ ਪਚੱਤਰ ਪਰਸੈਂਟ ਮਾਰਿਆ ਜਾਣਾ, ਜੋ ਕਿ ਬਹੁਤ ਹੀ ਇੱਕ ਮੰਦਭਾਗੀ ਗੱਲ ਹੋਏਗੀ।
ਹੂੰ
ਕਿਸਾਨ ਦਾ ਤੇ ਪਰਮਾਤਮਾ ਦਾ ਤੇ ਗੱਲ ਹੀ ਇੱਕ ਬਾਤ ਹੈ। ਇਹ ਸਾਰਾ ਕੁਝ ਜੋ ਵੀ ਦਾਰੋਮਦਾਰ ਹੈ, ਇਹ ਪਰਮਾਤਮਾ ਤੇ ਡਿਪੈਂਡ ਕਰਦਾ ਆ। ਹੁਣ ਵੀ ਵੇਖੋ ਬਰਸਾਤ ਹੋ ਰਹੀ ਹੈ, ਚਾਰ ਦਿਨ ਤੋਂ ਲਗਾਤਾਰ ਚੱਲ ਰਹੀ ਹੈ। ਜੇ ਇਹੋ ਹਾਲਾਤ ਰਹੇ ਤੇ ਮੈਂ ਤੇ ਕਹਾਂਗਾ ਕਿ ਬਹੁਤ ਹੀ ਕੁਦਰਤ ਦੀ ਮਾਰ ਪਵੇਗੀ ਸਾਡੀ ਕਿਸਾਨੀ ਦੇ ਉੱਪਰ। ਉਹਦੇ ਵਾਸਤੇ ਪ੍ਰਸ਼ਾਸਨ ਦਾ ਕੋਈ ਅਧਿਕਾਰੀ ajj Tak ਨਹੀਂ ਇੱਥੇ ਆਇਆ, ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ।
ਹੂੰ
ਐਲਓਪੀ ਲੀਡਰ ਜੋ ਇਸ ਹਲਕੇ ਦਾ ਐਮਐਲਏ ਬਣ ਰਿਹਾ ਕਈਆਂ ਸਾਲਾਂ ਤੋਂ ਲਗਾਤਾਰ, ਉਹ ਉਹਦਾ ਪਰਿਵਾਰ ਦਾ ਜੀ ਨਹੀਂ ਆਇਆ, ਉਹ ਆਪ ਨਹੀਂ ਆਇਆ, ਨਾ ਕੋਈ ਮਦਦ ਕਰਨ ਲਈ ਇੱਥੇ ਆਇਆ।
ਜਿਵੇਂ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ, ਉੱਥੇ ਅ, ਪਾਰਟੀ ਦੇ ਜਿਹੜੇ ਪ੍ਰਧਾਨ ਜੀ ਨੇ ਬਹੁਤ ਵੱਡੀ ਰਾਸ਼ੀ ਜਿਹੜੀ ਦੇ ਕੇ ਗਏ ਆ, ਵੀਹ ਲੱਖ ਰੁਪਏ ਦਾ ਡੀਜ਼ਲ ਅਤੇ ਵੱਡੀ ਗਿਣਤੀ ਦੇ ਵਿੱਚ ਇਹ ਰਿਹਾ ਅ, ਪੰਪ ਦੇ ਕੇ ਗਏ ਨੇ ਜਿਹੜੇ ਪਾਣੀ ਬਾਹਰ ਕੱਢਣ ਵਾਸਤੇ।
ਮੈਂ ਕਰਦਾ ਫੋਨ ਬਾਅਦ ਚ, ਮੈਂ ਕਰਦਾ ਬੇਟਾ ਤੈਨੂੰ ਫੋਨ ਕਰ।
ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਇੱਕ ਬਹੁਤ ਵਧੀਆ ਇੱਕ ਅਸਲੀ ਪਤਾ ਲੱਗਦਾ ਵੀ ਉਹ ਔਖੇ ਵੇਲੇ ਪੰਜਾਬ ਦੇ ਨਾਲ ਕੌਣ ਖਲੋਂਦਾ।
ਅੱਛਾ, ਕਿਹੜਾ?
ਹੂੰ
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪਣੀ ਜੇਬ ਦੇ ਵਿੱਚੋਂ ਇਹ ਲੋਕਾਂ ਦੀ ਮਦਦ ਕਰਕੇ ਗਏ ਤੇ ਪਰਮਾਤਮਾ ਉਹਨਾਂ ਨੂੰ ਹੋਰ ਬਲ ਬਖਸ਼ੇ ਕਿ ਉਹ ਇਸੇ ਤਰ੍ਹਾਂ ਪੰਜਾਬ ਦੀ ਸੇਵਾ ਕਰਦੇ ਰਹਿਣ।
ਹੂੰ ਕੋਈ ਕੋਈ ਨਹੀਂ ਪੈਂਦਾ, ਕੋਈ ਕੇਸ ਨਹੀਂ ਪੈਂਦਾ ਫਿਰ ਮੇਰਾ।
ਤੇ ਅਸੀਂ ਵੀ ਆਪਣੇ ਵੱਲੋਂ ਜਿੰਨਾ ਵੀ ਬਣਦਾ ਹੁਣ ਵੀ ਕਹਿ ਕੇ ਆਏ ਹਾਂ, ਮਿੱਟੀ ਦਾ ਵੀ ਕਰਕੇ ਆਏ ਹਾਂ ਅਰੇਂਜਮੈਂਟ, ਤੇ ਕਹਿ ਕੇ ਕਿ ਜਿੰਨੀ ਵੀ ਮਿੱਟੀ ਲੱਗਦੀ ਆ ਉਹ ਸਾਰੇ ਦੇ ਅਸੀਂ ਸਿਰਫ ਟਰੈਕਟਰ ਟਰਾਲੀਆਂ ਭੇਜਣੀਆਂ, ਬਾਕੀ ਸਾਰਾ ਖਰਚਾ ਸਾਡਾ, ਅਸੀਂ ਮਿੱਟੀ ਜਿੰਨੀ ਪਏਗੀ ਤੁਸੀਂ ਦੇ ਨਾਲ ਨਾਲ ਕੋਲੋਂ ਪਾਵਾਂਗੇ।
ਠੀਕ ਠੀਕ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਸਥਾਨਕ ਲੋਕਾਂ
ਲੋਕਾਂ ਨੇ ਇਹੀ ਚਾਹੁੰਦਾ ਕਿ ਹੁਣ ਇਸ ਹਾਲਾਤ ਦੇ ਵਿੱਚ ਸਾਰੇ ਇਕੱਠੇ ਹੋ ਕੇ ਪਾਰਟੀ ਬਾਜੀ ਤੋਂ ਉੱਠ ਉੱਠ ਕੇ ਇੱਕ ਦੂਜੇ ਦੀ ਮਦਦ ਕਰੋ, ਤਾਂ ਕਿ ਅਸੀਂ ਇਹ ਔਖੀ ਘੜੀ ਵੇਲੇ ਅਸੀਂ ਪਾਰ ਲੰਘ ਜੇ, ਮੁੜ ਕੇ ਜੋ ਤੁਹਾਡੀਆਂ ਪਾਰਟੀਆਂ ਧੜੇਬੰਦੀਆਂ ਉਹਦੇ ਚੱਲਣੀਆਂ ਨੇ, ਕੋਈ ਗੱਲ ਨਹੀਂ, ਪਰ ਹੁਣ ਮੌਕੇ ਤੇ ਜੋ ਹਾਲਾਤ ਨੇ ਇਹਦੇ 'ਚ ਇਕੱਠ ਦਾ ਸਬੂਤ ਦਿਓ।
ਤੇ ਨੇ ਸਰਦਾਰ ਗੁਰਇਕਬਾਲ ਸਿੰਘ ਮਾਹਲ, ਸਾਡੇ ਨਾਲ ਹੋਰ ਵੀ ਸਥਾਨਕ ਜਿਹੜੇ ਲੋਕ ਨੇ ਉਹ ਮੌਜੂਦ ਨੇ, ਕਰਦੇ ਹਾਂ ਗੱਲਬਾਤ।
ਹਾਂਜੀ ਹਾਂਜੀ ਸਿੰਘ, ਕੀ ਹਾਲ ਹੈ? ਸਰਪੰਚ ਸਾਹਿਬ ਅਵਤਾਰ ਸਿੰਘ।
ਅਹ ਸਰਪੰਚ ਸਾਹਿਬ ਆਓ ਜੀ। ਸਰਦਾਰ ਅਵਤਾਰ ਸਿੰਘ ਜੀ ਸਰਪੰਚ ਨੇ ਬੁੱਢੇ ਬਾਲੇ ਤੋਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਰਕਾਰ ਵੱਲੋਂ ਕੋਈ ਮਾਲੀ ਮਦਦ ਹੁਣ ਤੱਕ ਪਹੁੰਚੀ ਤੁਹਾਡੇ ਤੱਕ?
ਨਹੀਂ ਜੀ, ਸਰਕਾਰ ਵੱਲੋਂ ਕੋਈ ਨੁਮਾਇੰਦਾ ਨਹੀਂ ਇੱਥੇ ਪਹੁੰਚਿਆ ਜੀ, ਨਾ ਸਾਡੀ ਕਿਸੇ ਨੇ ਵੇਖੀ ਆ ਵੀ ਕੀ ਹੋਇਆ ਇੱਥੇ, ਕੀ ਨਹੀਂ ਹੋਇਆ।
ਸਾਡੀ ਤੁਸੀਂ ਦੇ ਉੱਤੇ ਅਸੀਂ ਸਾਰੀ ਰਾਤ ਆਪ ਰਾਖੀ ਕੀਤੀ ਆ, ਕੋਈ ਨਹੀਂ ਇੱਥੇ ਪਹੁੰਚਿਆ। ਅਸੀਂ ਸਰਕਾਰ ਨੂੰ ਬੇਨਤੀ ਕਰਨੇ ਆ, ਸਰਕਾਰ ਕੋਲ ਤੇ ਸਾਨੂੰ ਕੋਈ ਉਮੀਦ ਨਹੀਂ ਵੀ ਸਰਕਾਰ ਕਰਦੀ। ਅਸੀਂ ਗੁਰਇਕਬਾਲ ਸਿੰਘ ਮਾਹਲ ਸਾਹਿਬ ਨੂੰ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਐਮਐਲਏ ਨੁਮਾਇੰਦੇ ਨੇ ਅਕਾਲੀ ਦਲ ਦੇ ਕਾਦੀਆਂ ਸਾਹਿਬ ਕਾਦੀਆਂ ਹਲਕੇ ਦੇ, ਉਹਨਾਂ ਨੂੰ ਬੇਨਤੀ ਕਰਨੇ ਕਿ ਜਦੋਂ ਵੀ ਸਾਡੀ ਸਰਕਾਰ ਆਉਂਦੀ ਆ, ਸਾਨੂੰ ਹੋਰ ਕੋਈ ਗ੍ਰਾਂਟ ਦੀ ਲੋੜ ਨਹੀਂ, ਸਾਡੀ ਜਿਹੜੀ ਤੁਸੀਂ ਜਿਹੜੀ ਆ ਇਹ ਪੱਕੀ ਹੋਣੀ ਚਾਹੀਦੀ ਆ।
ਬੋਲੇ ਸੋਨਿਆ।
ਤੁਸੀਂ ਬੰਨ ਪੱਕਾ ਹੋਵੇ, ਸਾਡੀਆਂ ਫਸਲਾਂ ਤੇ ਮਰਨੀਆਂ ਮਰਨੀਆਂ, ਸਾਡੇ ਘਰ ਤੇ ਬਚ ਜਾਣ। ਅਸੀਂ ਨਿਆਣੇ ਲੈ ਕੇ ਘਰ ਤੇ ਬਈਏ। ਹੁਣ ਸਾਡੇ ਨਿਆਣੇ ਜਿਹੜੇ ਉਹ ਰਿਸ਼ਤੇਦਾਰਾਂ ਦੇ ਬੈਠੇ ਨੇ, ਅਸੀਂ ਆਪ ਇੱਥੇ ਬੈਠੇ ਆ।
ਸਾਡੀ ਸੜਕਾਂ ਦਾ ਪਾਣੀ ਪਾਣੀ ਡੱਕਿਆ ਪੁਲੀਆਂ।
ਸਾਡਾ ਜਿਹੜਾ ਨਿਕਾਸ ਆ ਇੱਥੇ ਜਿੱਥੇ ਅਸੀਂ ਖਲੋਤੇ ਆ, ਇੱਥੇ ਇੱਥੇ ਸਾਨੂੰ ਪੁਲੀ ਦੇ ਦਰ ਵੱਡੇ ਕਰਨ ਦੀ ਲੋੜ ਵਾ। ਇੱਥੇ ਇੱਕ ਪੁਲੀ ਆ, ਪਾਣੀ ਨਹੀਂ ਗਾਰ ਖਿੱਚਦੀ, ਪਿੱਛੇ ਡਾਫ ਲੱਗੀ ਆ, ਸਾਰੀ ਫਸਲ ਮਰ ਗਈ ਆ ਪਿੱਛੇ।
ਗਾਲੀਆਂ ਸੜਕਾਂ ਵੀ ਇਹੋ ਹਾਲ ਆ।
ਹੈਂ ਘਰਾਂ ਦੇ ਵਿੱਚ ਅਜੇ ਪਾਣੀ ਗਿਆ ਤੇ ਨਹੀਂ,
ਘਰਾਂ ਦੇ ਵਿੱਚ ਪਾਣੀ ਕਿੱਦਾਂ?
ਸੈ- ਸਾਈਡਾਂ ਵੱਜੀਆਂ
ਜਾਣ ਦਾ ਸ਼ੱਕ ਹੈਗਾ ਵੀ ਜੇ ਗਲੀਆਂ 'ਚ
ਗਲੀਆਂ ਦੇ ਵਿੱਚ ਹੈਗਾ ਹੈ?
ਪਿੱਛੋਂ ਵਧਿਆ ਤੇ ਆਉਣਾ ਹੀ
ਹੈਗਾ,
ਹੈਗਾ ਪਾਣੀ, ਅਜੇ
ਆ।
ਗਲੀਆਂ ਦੇ ਵਿੱਚ ਪਾਣੀ ਵੜਦਾ।
ਗਲੀਆਂ 'ਚ ਹੈਗਾ, ਘਰਾਂ ਦੇ ਨਾਲ ਪਾਣੀ ਲੱਗਾ ਵਾ, ਵਿਹੜਿਆਂ ਜਾਣ ਦੀ ਸੇਮ ਚੱਲ ਪਈ ਆ ਘਰਾਂ ਦੇ ਵਿੱਚ।
ਵੇੜਿਆਂ ਸੇਮ ਚਲ ਗਈ ਆ।
ਠੀਕ ਹੈ।
ਬਹੁਤ ਔਖਾ ਟਾਈਮ ਹੈ ਇਸ ਟਾਈਮ ਦੇ ਵਿੱਚ। ਅਸੀਂ ਤੇ ਸਰਕਾਰ ਇਹੋ ਬੇਨਤੀ ਕਰਾਂਗੇ ਗੁਰਇਕਬਾਲ ਸਾਹਿਬ ਨੂੰ ਵੀ ਕਿ ਗਾੜੀ ਅਕਾਲੀ ਦਲ ਦੀ ਸਰਕਾਰ ਆਉਂਦੀ ਆ ਤੇ ਸਾਡਾ ਤੁਸੀਂ ਬੰਨ ਪੱਕਾ ਕੀਤਾ ਜਾਵੇ। ਵਾਹਿਗੁਰੂ।
ਸੋ ਸਥਾਨਕ ਲੋਕ ਸਰਦਾਰ ਭਗਤ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਨੇ। ਭਗਤ ਸਿੰਘ ਜੀ, ਕੀ ਲੱਗਦਾ ਕਿ ਲੋਕਾਂ ਦੀ ਸਥਿਤੀ ਬਹੁਤ ਇੱਥੇ ਨਾਜ਼ੁਕ ਬਣੀ ਹੋਈ ਹੈ ਇਸ ਟਾਈਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਪਾਣੀ ਦੀ ਮਾਰ ਆ ਗਿਆ, ਪਿਛਲਾ ਹੀ ਨਹੀਂ ਘਾਪਾ ਪੂਰਾ ਹੋਇਆ, ਪਿਛਲਾ ਜਿਹੜਾ ਤੇਈ ਚ ਆਇਆ ਉਹਨੇ ਬਹੁਤ ਨੁਕਸਾਨ ਕੀਤਾ ਸੀ ਫਸਲਾਂ ਦਾ, ਉਹਦੀ ਮਾਰ ਹੀ ਅਜੇ ਜ਼ਿਮੀਂਦਾਰ ਨਹੀਂ ਉੱਠੇ। ਹੁਣ ਫਿਰ ਦੁਬਾਰਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਸਰਕਾਰ ਤੋਂ ਲੋਕਾਂ ਨੂੰ ਉਮੀਦਾਂ ਹੁੰਦੀਆਂ, ਸਰਕਾਰ ਦਾ ਤੇ ਕੋਈ ਨੁਮਾਇੰਦਾ ਪਿਛਲੇ ਦੋ ਸਾਲ ਤੋਂ ਨਹੀਂ ਵੜ ਰਿਹਾ, ਹੁਣ ਤੇ ਫਿਰ ਮੁਸੀਬਤ ਬਣੀ, ਹੁਣ ਕਿੰਨੇ ਆਉਣਾ? ਇਹ ਚਾਹੀਦਾ ਵਾ ਜਿੱਦਾਂ ਭਾਊ ਜੀ ਉਹਨਾਂ ਦੱਸਿਆ ਵਾ, ਸਮਾਂ ਆਉਂਦਾ ਤੇ ਅਸੀਂ ਵੀ ਮਾਹਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਦਾ ਜਿਹੜਾ ਵਿਸ਼ੇਸ਼ ਧਿਆਨ ਰੱਖ ਕੇ ਤੇ ਇਹੋ ਜਿਹੀਆਂ ਜਿਹੜੀਆਂ ਪੁਲੀਆਂ ਪਲੀਆਂ ਇਹ ਸਭ ਸੈੱਟ ਕਰਕੇ ਲੋਕਾਂ ਦੀ ਮਦਦ ਕੀਤੀ ਜਾਏ। ਤੇ ਮੌਕੇ ਦਾ ਹਾਲਾਤ ਜਿਹੜਾ ਜਿੱਦਾਂ ਵੇਖਣ ਹੀ ਡਏ ਹੋ ਤੁਸੀਂ, ਬਹੁਤ ਬੁਰਾ ਬਦ ਤੋਂ ਬੱਤਰ ਹਾਲਾਤ ਆ ਲੋਕਾਂ ਦੇ।
ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇਧਰਲੀ ਸਾਈਡ ਇੱਕ ਦਿਖਾ ਦਿੱਤਾ ਜਾਵੇ। ਤਕਰੀਬਨ ਇਸ ਪਾਪੂਲਰਾਂ ਦੇ ਵਿੱਚ ਲਗਭਗ ਸੱਤ ਤੋਂ ਅੱਠ ਫੁੱਟ ਪਾਣੀ ਜਿਹੜਾ ਆ, ਅੱਗੇ ਪੁਲੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ, ਕਿਉਂਕਿ ਅੱਗੇ ਜਾ ਨਹੀਂ ਹੋ ਰਿਹਾ, ਲਾਂਘਾ ਬੰਦ ਹੋਇਆ ਪਿਆ।
ਉਹ ਪੁਲੀ ਵੱਲ ਮਾਰੋ। ਉਹ ਵੇ ਕਿੰਨੇ ਬੂਟੇ ਬੂਟੇ ਸਾਰੇ ਰੁੜ ਗਏ ਸਾਰੇ।
ਪਾਣੀ ਜਿਹੜਾ ਆ ਸੜਕ ਦੇ ਉੱਪਰੋਂ ਦੀ ਜਿਹੜਾ ਕ੍ਰਾਸ ਕਰਨ ਜਾ ਰਿਹਾ। ਔਰ ਲੋਕਾਂ ਦੀ ਮਦਦ ਵਾਸਤੇ ਸਰਦਾਰ ਗੁਰਇਕਬਾਲ ਸਿੰਘ ਮਾਹਲ ਪਹੁੰਚੇ ਨੇ। ਜਿਵੇਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸੁਲਤਾਨਪੁਰ ਦੇ ਵਿੱਚ ਬਹੁਤ ਵੱਡੀ ਰਾਸ਼ੀ ਦੇ ਨਾਲ ਜਥੇਬੰਦੀਆਂ ਨੂੰ ਵੀਹ ਲੱਖ ਰੁਪਏ ਦਾ ਜਿਹੜਾ ਕਿ ਡੀਜ਼ਲ ਮੁਹੱਈਆ ਕਰਵਾ ਕੇ ਗਏ, ਨਾਲ ਇੰਜਣ ਜਿਹੜੇ ਦੇ ਕੇ ਗਏ ਜਿਹੜਾ ਪਾਣੀ ਨੂੰ ਬਾਹਰ ਕੱਢਿਆ ਜਾਵੇ। ਇਸੇ ਤਰੀਕੇ ਦੇ ਨਾਲ ਮਾਹਲ ਸਾਹਿਬ ਨੇ ਵੀ ਇੱਥੇ ਧੁੱਸੀ ਦੇ ਕਿਨਾਰੇ ਬਹੁਤ ਅੱਗੇ ਆਪਣੀ ਜੇਬ ਦੇ ਵਿੱਚੋਂ ਜਿਹੜੀ ਆ ਮਦਦ ਕੀਤੀ। ਲੋਕ ਤਾਂ ਹੀ ਅੱਜ ਜਿਹੜੇ ਲੋਕ ਮਾਹਲ ਸਾਹਿਬ ਦੇ ਨਾਲ ਇਕੱਤਰ ਹੋਏ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਇਹ ਵੀਡੀਓ ਮਦਦ ਵਾਸਤੇ ਪਹੁੰਚ ਸਕੇ।